ਨਹੀਂ, ਕੋਈ ਨਾ ਕੋਈ ਕਿਸੇ ਨਾ ਕਿਸੇ ਪੱਧਰ ਤੇ ਹੋ ਜਾਂਦਾ ਹੋਊਗਾ, ਕਿਉਂਕਿ ਕੰਮ ਪਾਉਣ ਕੰਮ ਕਰਨ ਦੀ ਆਦਤ ਪਾਉਣ 'ਚ ਥੋੜਾ ਟਾਈਮ ਲੱਗੂਗਾ। ਪਝੱਤਰ ਸਾਲ ਹੋ ਗਏ, ਠੀਕ ਹੈ ਨਾ? ਕਈ ਵਾਰੀ ਕਈ ਵਾਰੀ ਇਹੋ ਜਿਹੀਆਂ ਵੀ ਨਹਿਰਾਂ ਨੇ ਜਿਹਨਾਂ 'ਚ ਕਦੇ ਪਾਣੀ ਨਹੀਂ ਆਇਆ, ਹੁਣ ਪਾਣੀ ਛੱਡਤਾ ਟੁੱਟ ਗਈਆਂ, ਮਤਲਬ ਉਹ ਉਹਨਾਂ ਦੇ ਜਿਹੜੇ ਕਿਨਾਰੇ ਪੋਲੇ ਹੋਏ ਹੋਏ ਆ। ਕੋਈ ਗੱਲ ਨਹੀਂ, ਤੇ ਟੁੱਟਣਗੇ ਵੀ ਤਾਂਹੀਓ ਜੇ ਪਾਣੀ ਆਊਗਾ ਨਾ। ਸੋ ਕਰ ਲਾਂਗੇ, ਕਰ ਲਾਂਗੇ, ਠੀਕ ਹੈ, ਪ੍ਰਬੰਧ ਕਰ ਲਾਂਗੇ, ਪਰ ਕੁਛ ਨਾ ਕੁਛ ਨਵਾਂ ਹੋ ਰਿਹਾ। ਤੇ ਬਾਕੀ ਪ੍ਰਸ਼ਾਸਨਿਕ ਪੱਧਰ ਤੇ, ਪੁਲਿਸ ਪੱਧਰ ਤੇ ਲੋਕਾਂ ਦੀ ਕੋਈ ਖੱਜਲ ਖੁਆਰੀ ਨਹੀਂ ਹੋਊਗੀ। ਜੋ ਅਸੀਂ ਵਾਅਦਾ ਕਰਕੇ ਆਏ ਹਾਂ ਕਿ ਸਰਕਾਰ ਤੁਹਾਡੇ ਦੁਆਰ, ਜੋ ਮੈਂ ਜਿਸ ਦਿਨ ਰਿਜ਼ਲਟ ਆਏ ਸੀ ਦਸ ਮਾਰਚ ਨੂੰ, ਜੋ ਮੈਂ ਸੰਗਰੂਰ ਉੱਪਰ ਛੱਤ ਤੇ ਕਰਕੇ ਕਿਹਾ ਸੀਗਾ ਕਿ ਹੁਣ ਜਿਹੜੀ ਸਰਕਾਰ ਹੈ ਉਹ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ ਚੱਲੂਗੀ, ਉਹ ਅਸੀਂ ਸਾਬਤ ਕਰਨਾ। ਪਹਿਲਾਂ ਵੀ ਕਰ ਚੁੱਕੇ ਹਾਂ ਅਸੀਂ, ਪਹਿਲਾਂ ਵੀ ਮੈਂ ਪਿੰਡਾਂ ਜਾਂਦਾ ਰਹਿਣਾ, ਮੈਂ ਹਸਪਤਾਲ ਜਾਂਦਾ ਰਹਿਣਾ, ਔਰ ਮੇਰੇ ਖਿਆਲ 'ਚ ਜਿੰਨੀ ਵਾਰੀ ਤੁਹਾਨੂੰ ਤੁਹਾਡੇ ਨਾਲ ਮੁਲਾਕਾਤ ਹੋ ਗਈ, ਉਨੀ ਵਾਰੀ ਤਾਂ ਮੇਰੇ ਖਿਆਲ 'ਚ ਪੰਦਰਾਂ ਸਾਲ 'ਚ ਇਹਨਾਂ ਤਿੰਨ ਦੋਨਾਂ ਤਿੰਨ ਦਿਨ ਹੀ ਹੋਈ ਹੋਣੀ। ਤੁਸੀਂ ਮੈਨੂੰ ਜਿੱਥੇ ਮਰਜ਼ੀ ਖੜਾ ਲੈਂਦੇ ਹੋ, ਕੋਈ ਯੂਟਿਊਬਰ ਵੀ ਹੋਵੇ ਭਾਵੇਂ ਭਾਵੇਂ ਜੇ ਮੈਂ ਕੋਈ ਚੈਨਲ ਦਾ ਨਾਮ ਨਹੀਂ ਦੇਖਦਾ ਕਿ ਵੱਡਾ ਛੋਟਾ, ਮੈਂ ਕਹਿੰਦਾ ਕੋਈ ਵੀ, ਚਾਹੇ ਤੁਸੀਂ ਤੁਹਾਡੇ ਚੋਂ ਕੋਈ ਇਨਫੋਰਮੇਸ਼ਨ ਤੁਹਾਡੇ ਕੋਲੋਂ ਵੀ ਬਹੁਤ ਸਾਰੀ ਮਿਲ ਸਕਦੀ ਹੈ, ਤੁਹਾਡੇ ਸਵਾਲ ਚੋਂ ਮੈਨੂੰ ਬਹੁਤ ਕੁਝ ਕਈ ਵਾਰੀ ਸਿੱਖਣ ਨੂੰ ਮਿਲ ਸਕਦਾ। ਸੋ ਸਾਰਿਆਂ ਨੇ ਇਕੱਠਿਆਂ ਨੇ ਇਹ ਕਰਨਾ ਔਰ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਹੈ, ਉਹ ਪੂਰਾ ਕਰਨਾ।
ਮੁੱਖ ਮੰਤਰੀ ਸਾਹਿਬ, ਏਆਈ ਏਆਈ ਈਪੀਐਫ ਵੱਲੋਂ
नीट परीक्षा को लेकर सर,
ਇਮਤਿਹਾਨ ਦੀ ਘੜੀ ਆ ਗਈ ਹੈ ਜੀ।
ਜਲੰਧਰ ਜਿਹੜਾ ਤੁਹਾਨੂੰ ਏ ਆਲ ਇੰਡੀਆ ਇੱਕ ਫੈਡਰੇਸ਼ਨ ਵੱਲੋਂ ਤੁਹਾਨੂੰ ਇੱਕ ਲੈਟਰ ਵੀ ਮਿਲੀ ਹੋਏਗੀ ਬਿਜਲੀ ਨੂੰ ਲੈ ਕੇ, ਕਹਿੰਦੇ ਫੇਰ ਇੱਕ ਵਾਰੀ ਸੰਕੇਤ ਜਿਹੜੇ ਜਤਾਏ ਜਾ ਰਹੇ ਨੇ। ਪਿਛਲੇ ਸਾਲ ਤੁਸੀਂ ਆਫਿਸਿਸ ਦੇ ਟਾਈਮ ਜਿਹੜੇ ਚੇਂਜ ਕੀਤੇ ਸੀ, ਕੁਝ ਅਜਿਹਾ ਕਦਮ ਇਸ ਸਾਲ ਚੱਕਣ ਦਾ ਕੁਝ ਹੈ?
ਨਹੀਂ, ਹਜੇ ਤਾਂ ਇਸ ਤਰ੍ਹਾਂ ਦਾ ਹਜੇ ਕਿਉਂਕਿ ਸਾਰੇ ਜਿਹੜੇ ਅਫਸਰ ਸੀਗੇ ਉਹ ਇਲੈਕਸ਼ਨ ਦੀਆਂ ਡਿਊਟੀਆਂ 'ਚ ਬਿਜ਼ੀ ਸੀਗੇ। ਸੋ ਇਸ ਤਰ੍ਹਾਂ ਦਾ ਹੁਣ ਕੋਈ, ਕਿਉਂਕਿ ਹੁਣ ਤਾਂ ਸਾਰਾ ਸੀਜ਼ਨ ਹੀ ਮਤਲਬ ਦਸ ਦਿਨ ਦਾ ਦਸ ਦਿਨ ਦਾ ਪੀਕ ਸੀਜ਼ਨ ਰਹਿ ਗਿਆ। ਤੇ ਪੰਦਰਾਂ ਜੂਨ ਤੋਂ ਇਸ ਵਾਰ ਅਸੀਂ ਤਾਈਓ ਇੱਕੋ ਹੀ ਤਰੀਕ ਦਿੱਤੀ ਹੈ ਝੋਨਾ ਲਾਉਣ ਦੀ, ਕਿਉਂਕਿ ਬਿਜਲੀ ਸਾਡੇ ਕੋਲੇ ਆਮ ਹੈ, ਬਿਜਲੀ ਦੀ ਕੋਈ ਕਮੀ ਨਹੀਂ, ਠੀਕ ਹੈ ਨਾ? ਹਾਂ, ਲੋਕਲ ਫਾਲਟ ਕਿਤੇ ਹੋ ਸਕਦਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਸ ਕਰਕੇ ਹੋ ਸਕਦਾ ਕਿਤੇ ਕੋਈ ਟਰਾਂਸਫਾਰਮਰ ਜਾਂ ਕੋਈ ਗ੍ਰਿਡ ਦੀ ਕੋਈ ਲੋਕਲ ਫਾਲਟ ਹੋ ਜੇ, ਅਦਰਵਾਈਜ਼ ਕੋਈ ਇਦਾਂ ਦੀ ਪ੍ਰੋਬਲਮ ਨਹੀਂ।
मान साहब, नीट परीक्षा को लेके कल आम आदमी पार्टी पूरे देश में प्रदर्शन करने वाले, पंजाब में भी होगा। नीट परीक्षा में जितनी गड़बड़ी हुई है उसको लेकर।
ਦੇਖੋ ਇਹਨੂੰ, ਦੇਖੋ ਇਸ ਪੇਪਰ ਲੀਕ ਦਾ ਮਤਲਬ ਤੁਸੀਂ ਇੱਕ ਬੱਚੇ ਦਾ ਫਿਊਚਰ ਖਤਮ ਕਰਤਾ। ਇੱਕ ਬੱਚਾ ਸਵੇਰੇ ਸਾਢੇ ਤਿੰਨ ਵਜੇ ਦਾ ਅਲਾਰਮ ਲਾ ਕੇ ਪੜ੍ਹਦਾ ਉੱਠ ਕੇ ਤੇ ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਪੜ੍ਹਦਾ, ਤੇ ਉਹਨੂੰ ਇਹ ਹੁੰਦਾ ਮੇਰੀ ਕਿਤਾਬ ਜਿਹੜੀ ਹੈ ਮੇਰੇ ਮੇਰਾ ਫਿਊਚਰ ਬਦਲ ਦੂਗੀ, ਮੇਰੇ ਫੈਮਿਲੀ ਦਾ ਫਿਊਚਰ ਬਦਲ ਦੂਗੀ। ਅਚਾਨਕ ਤੁਹਾਨੂੰ ਪਤਾ ਲੱਗੇ ਕਿ ਇੱਕ ਬੱਚੇ ਨੂੰ ਦੋ ਚਾਰ ਘੰਟੇ ਪਹਿਲਾਂ ਹੀ ਪੇਪਰ ਦਾ ਪਤਾ ਲੱਗ ਗਿਆ ਤੇ ਉਹਨੇ ਫਿਰ ਉਹ ਪੇਪਰ ਜਿਹੜਾ ਕਰਤਾ ਜਾਂ ਉਹਨੂੰ ਗ੍ਰੇਸ ਮਾਰਕ ਮਿਲ ਗਏ, ਇਹ ਤਾਂ ਚੰਗਾ ਨਹੀਂ ਗੱਲ। ਦੇਖੋ, ਟੈਲੈਂਟ ਦਾ ਜਿਹੜਾ ਟੈਸਟ ਹੈ ਉਹ ਉਹ ਜੇ ਟੈਸਟ ਹੋ ਰਿਹਾ ਤਾਂ ਟੈਸਟ ਜਿਹੜਾ ਉਸ ਤਰ੍ਹਾਂ ਦਾ ਹੋਵੇ ਕਿ ਲੈਵਲ ਫੀਲਡ ਮਿਲਣਾ ਚਾਹੀਦਾ। ਪੇਪਰ ਮਤਲਬ ਮੈਂ ਗੁਜਰਾਤ ਜਦੋਂ ਜਾਂਦਾ ਸੀ ਉਦੋਂ ਮੈਨੂੰ ਬਹੁਤ ਸ਼ਿਕਾਇਤਾਂ ਆਉਂਦੀਆਂ ਸੀ, ਜਦੋਂ ਗੁਜਰਾਤ ਜਾਂਦੇ, ਉਹਨੂੰ ਕਹਿੰਦੇ ਆ ਪੇਪਰ ਫੂਟਾ।
ਉਹ ਬੱਚੇ ਜਿਹੜੇ ਨੇ ਸਾਨੂੰ ਨਾਰੇ ਤਖਤੀਆਂ ਤੇ ਲਿਖ ਕੇ ਦਿਖਾਉਂਦੇ ਹੁੰਦੇ ਸੀ, ਪੇਪਰ ਫੂਟਾ ਸੁਪਨਾ ਟੂਟਾ, ਮਤਲਬ ਸੁਪਨੇ ਤੋੜਨ ਵਾਲੀ ਗੱਲ ਹੈ। ਔਰ ਸਰਕਾਰ ਨੇ ਆਉਣ ਸਾਰ ਬਿਆਨ ਦਿੱਤਾ ਕੋਈ ਪੇਪਰ ਨਹੀਂ ਲੀਕ ਹੋਇਆ ਜੀ, ਤੇ ਉਹ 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 ਵਿਚਾਰੇ ਫਿਰਦੇ ਆ। ਮੈਂ ਤਾਂ ਮੈਨੂੰ ਤਾਂ ਇਸ ਗੱਲ ਦੀ ਵੀ ਦੁੱਖ ਹੋਇਆ ਕਿ ਜਿਹੜੇ ਬੱਚਿਆਂ ਤੇ ਜ਼ਿੰਮੇਵਾਰੀ ਦਾ ਜਿਹੜਾ ਅੱਗੇ ਪੜ੍ਹਨਾ ਹੈ, ਪੜ੍ਹ ਕੇ ਅਫਸਰ ਬਣਨਾ, ਡਾਕਟਰ ਬਣਨਾ, ਉਹ ਜਿਹੜੀਆਂ ਜ਼ਿੰਮੇਵਾਰੀਆਂ ਸੀ ਉਹਦੀ ਬਜਾਏ ਉਹ ਤਾਂ ਵਿਚਾਰੇ ਵਕੀਲ ਕਰਦੇ ਫਿਰਦੇ ਆ, ਉਹ ਤਾਂ ਕਚਹਿਰੀਆਂ 'ਚ ਫਿਰਦੇ ਧੱਕੇ ਖਾਂਦੇ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਲੈਵਲ ਫੀਲਡ ਮਿਲਣਾ ਚਾਹੀਦਾ। ਇਸ ਕਰਕੇ ਅਸੀਂ ਇਹ ਪੇਪਰ ਲੀਕ ਦਾ ਜਿਹੜਾ ਵਿਰੋਧ ਕਰਦੇ। ਪੰਜਾਬ 'ਚ ਹੋਇਆ ਸੀ ਪਹਿਲਾਂ ਇੱਕ ਵਾਰੀ ਨਾਇਬ ਤਹਿਸੀਲਦਾਰ ਦਾ, ਅਸੀਂ ਸਾਰਾ ਪੇਪਰ ਕੈਂਸਲ ਕਰਕੇ ਦੁਬਾਰਾ ਲਿਆ। ਉਹ ਬੱਚੇ ਜਿਹੜੇ ਅਸਲੀ ਬੱਚੇ ਸੀ ਉਹ ਬੱਚੇ ਫੇਰ ਅੱਗੇ ਆ ਗਏ, ਔਰ ਜਿਹੜੇ ਪਹਿਲਾਂ ਫਸਟ ਆਏ ਸੀ ਉਹ ਕਿਤੇ ਨੇੜੇ ਤੇੜੇ ਵੀ ਨਹੀਂ ਆਏ।
ਸੀਐਮ ਸਾਹਿਬ, ਜਲੰਧਰ ਜਿਮਨੀ ਚੋਣ ਦੇ ਵਿੱਚ ਫਿਰ ਤਿੰਨ
ਬਾਈ ਇਲੈਕਸ਼ਨ ਸਰ, ਬਾਈ ਇਲੈਕਸ਼ਨ ਜਲੰਧਰ ਦੀ ਹੋ ਰਹੀ ਹੈ, ਮ- ਕੋਠੀ ਲੈ ਲਈ ਕਹਿੰਦੇ ਉੱਥੇ ਦੀ।
ਦੇਖੋ ਜੀ, ਮੈਂ ਹਜੇ ਕੋਈ ਕੋਠੀ ਨਹੀਂ ਲਈ, ਪਰ ਹਾਂ ਮੈਂ ਸੰਗਰੂਰ ਵੀ ਕਿਰਾਏ ਤੇ ਰਹਿਣਾ, ਜਲੰਧਰ ਵੀ ਕਿਰਾਏ ਤੇ ਕੋਠੀ ਘਰ ਲੈ ਲਾਂਗੇ, ਪਰ ਉਹ ਇਕੱਲੇ ਐ ਨਹੀਂ ਹੈਗਾ ਕਿ ਦਸ ਜੁਲਾਈ ਤੱਕ ਲਵਾਂਗੇ, ਫਿਰ ਉਹਨੂੰ ਉਧਰਲੇ ਏਰੀਏ ਦਾ ਦਫ਼ਤਰ ਹੀ ਬਣਾ ਲਾਂਗੇ ਜੀ। ਸੱਤ ਦਿਨ ਹਫਤੇ ਦੇ ਹੁੰਦੇ ਨੇ, ਦੋ ਦਿਨ ਜਲੰਧਰ ਲਾਇਆ ਕਰਾਂਗੇ, ਤਿੰਨ ਦਿਨ ਜਲੰਧਰ ਲਾਇਆ ਕਰਾਂਗੇ, ਚਾਰ ਦਿਨ ਇਸੇ ਕੰਮ ਤੇ ਹੀ ਹੈ ਜੀ ਹੁਣ, ਠੀਕ ਹੈ ਨਾ। ਮੈਂ ਤਾਂ ਕੋਈ ਕਿਸੇ ਖੱਡਾਂ 'ਚ ਤਾਂ ਹਿੱਸਾ ਪਾਉਣਾ ਨਹੀਂ, ਕਿਸੇ ਕਿਸੇ ਠੇਕਿਆਂ 'ਚ ਹਿੱਸਾ ਨਹੀਂ ਪਾਉਣਾ, ਕਿਸੇ ਹਵੇਲੀਆਂ 'ਚ ਹਿੱਸਾ ਨਹੀਂ ਪਾਉਣਾ, ਪਰ ਹਾਂ ਪਾਉਣਾ ਹਿੱਸਾ ਤਾਂ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹੀ ਪਾਉਣਾ। ਔਰ ਜਿੰਨਾ ਵੀ ਲੋਕਾਂ ਨੇ ਇਸ ਇਲੈਕਸ਼ਨ 'ਚ ਜਿੰਨਾ ਪਿਆਰ ਦਿੱਤਾ ਉਹਦੇ ਲਈ ਮੈਂ ਧੰਨਵਾਦ, ਮੇਰੇ ਸਿਰ ਮੱਥੇ ਸਾਰਾ ਫਤਵਾ। ਕਮੀ ਸਾਡੇ ਵਾਲੇ ਪਾਸਿਓਂ ਭਾਵੇਂ ਕੋਈ ਰਹਿ ਗਈ ਹੋਵੇ, ਲੋਕਾਂ ਵਾਲੇ ਪਾਸਿਓਂ ਕੋਈ ਕਮੀ ਨਹੀਂ ਰਹੀ।
ਮਾਨ ਸਾਹਿਬ, ਮਾਨ ਸਾਹਿਬ,
ਤੇ ਜਦੋਂ ਵੀ ਹਾਂ ਜਿਹਨੇ ਕੋਈ ਗਲਤੀ ਨਹੀਂ ਕੀਤੀ ਇਹਦਾ ਮਤਲਬ ਉਹਨੇ ਕੋਈ ਕੰਮ ਵੀ ਨਹੀਂ ਕੀਤਾ। ਕੁਝ ਜਗ੍ਹਾ ਤੋਂ ਕਮੀਆਂ ਜਿਹੜੀਆਂ ਸਾਹਮਣੇ ਆਈਆਂ, ਜਿਵੇਂ ਅੱਜ ਅਸੀਂ ਮੀਟਿੰਗ ਬੁਲਾਈ ਹੈ, ਇਸ ਤਰ੍ਹਾਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਹੂਗਾ ਤਾਂ ਕਿ ਜਿਹੜਾ ਜਿਹੜਾ ਜਿਹੜੀਆਂ ਕੋਈ ਕਮੀਆਂ ਰਹੀਆਂ ਉਹ ਸੁਝਾਅ ਜਿਹੜੇ ਆਏ ਨਵੇਂ, ਮੇਰੇ ਕੋਲੇ ਲਗਭਗ ਇਦੋਂ ਇਦੋਂ ਵੱਡਾ ਹੋਊਗਾ ਉਹ ਥੱਬਾ ਜਿਹੜਾ ਮੰਗ ਪੱਤਰਾਂ ਦਾ, ਜਿਹੜਾ ਮੈਂ ਫੜਿਆ, ਜਿਹੜਾ ਮੈਂ ਜਦੋਂ ਰੋਡ ਸ਼ੋਅ ਤੇ ਜਾਂਦਾ ਸੀਗਾ ਤਾਂ ਰਸਤੇ 'ਚ ਲੈ ਕੇ ਖੜ ਜਾਂਦੇ ਸੀ, ਮੈਂ ਮੈਂ ਉਹ ਮੰਗ ਪੱਤਰ ਫੜ ਲੈਂਦਾ ਸੀ। ਮੈਨੂੰ ਬਹੁਤ ਸਾਰਾ ਸ਼ਾਇਦ ਉਹ ਮੰਗ ਪੱਤਰ ਮੇਰੇ ਤੱਕ ਵੈਸੇ ਨਾ ਪਹੁੰਚਦੇ, ਅਧਿਕਾਰੀ ਕਈ ਵਾਰੀ ਆਲੋਚਨਾ ਨੂੰ ਵੀ ਤਾਰੀਫ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ, ਪਰ ਮੈਂ ਉਦਾਂ ਦਾ ਨਹੀਂ, ਮੈਂ ਸਿੱਧਾ ਆਈ ਕੰਟੈਕਟ 'ਚ ਯਕੀਨ ਰੱਖਦਾ।
ਮਾਨ ਸਾਹਿਬ, ਇੱਕ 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 ਨਾ ਮਤਲਬ ਗਰੀਬ ਗਰੀਬ
ਚੌਦਾਂ ਦਿਨਾਂ ਚ ਚੌਦਾਂ ਮੌਤਾਂ ਦਾ ਗੱਲ ਸਾਹਮਣੇ ਆ ਰਹੀ ਹੈ ਜੀ। ਚੌਦਾਂ ਦਿਨਾਂ ਚੌਦਾਂ ਮੌਤਾਂ ਨੂੰ ਲੈ ਕੇ ਬੜਾ।
ਨਹੀਂ ਦੇਖੋ ਜੀ, ਨਸ਼ੇ ਵਿਰੁੱਧ ਤਾਂ ਇੱਕ ਪੂਰਾ ਸਮਾਜਿਕ ਲਹਿਰ ਬਣਾਉਣੀ ਪਊਗੀ, ਜੋ ਕਿ ਹੁਣ ਤੁਹਾਨੂੰ ਹੁਣ ਲੱਗ, ਕਿਉਂਕਿ ਅਸੀਂ ਬਹੁਤ ਉਹਨਾਂ ਚਿਰ ਅਸੀਂ ਇਹ ਨਹੀਂ ਹੈ ਕਿ ਇਕੱਲਾ ਵੋਟਾਂ ਮੰਗੇ, ਅਸੀਂ ਮੈਂ ਨਾਲ ਮੀਟਿੰਗਾਂ ਕਰਦਾ ਸੀ ਅਫਸਰਾਂ ਦੀਆਂ ਕਿ ਇਸ ਇਲਾਕੇ 'ਚੋਂ ਖਬਰਾਂ ਨੇ ਪਤਾ ਕਰੋ ਕਿਸ ਲੈਵਲ ਤੇ ਨਸ਼ਾ ਵਿਕ ਰਿਹਾ ਹੈ। ਜਿਹੜੇ ਲੋਕਲ ਨੇ, ਜਿਹੜਾ ਜਿਹੜੇ ਪਿੰਡ 'ਚ ਨਸ਼ਾ ਵੇਚਣ ਆਉਂਦੇ ਨੇ ਉਹਨਾਂ ਨੂੰ ਲੋਕ ਜਾਣਦੇ ਨੇ, ਪਰ ਕਈ ਜਗ੍ਹਾ ਤੇ ਇਹ ਵੀ ਹੈ ਕਿ ਲੋਕ ਫੜਾਉਂਦੇ ਨੇ, ਜਿਹੜੇ ਫੜਾਉਂਦੇ ਨੇ ਫੜਾਉਂਦੇ ਨੇ ਉਹ ਬਾਅਦ 'ਚ ਆਉਂਦੇ ਨੇ, ਜਿਹਨੂੰ ਫੜਾ ਕੇ ਆਉਂਦੇ ਨੇ ਉਹ ਪਹਿਲਾਂ ਆ ਕੇ ਬੈਠਾ ਹੁੰਦਾ। ਸੋ ਇਹ ਜਿਹੜੀਆਂ ਯਾਰੀਆਂ ਰਿਸ਼ਤੇਦਾਰੀਆਂ ਨੇ ਉਹਨਾਂ ਨੂੰ ਤੋੜ ਕੇ ਨੈਕਸਸ ਇਹ ਦੁਬਾਰਾ ਕਰਨਾ ਪਊਗਾ। ਹਾਂ, ਨਾਲ ਮੈਡੀਕਲ ਤੇ ਨਾਲ ਜਿਹੜਾ ਮਾਨਸਿਕ ਤੌਰ ਤੇ ਸਾਈਕੈਟ੍ਰਿਸਟ ਰੱਖ ਕੇ ਉਹਨਾਂ ਦੀ ਕਾਉਂਸਲਿੰਗ ਕਰਨੀ ਪਊ ਬੱਚਿਆਂ ਦੀ। ਜਿਹੜੇ ਜਿਹੜੇ ਡਰੱਗ ਦੇ ਵਿੱਚ ਆ ਗਏ ਉਹਨਾਂ ਨੂੰ ਤਾਂ ਮੈਂ ਮਰੀਜ਼ ਮੰਨਦਾ, ਉਹਨੂੰ ਮੈਂ ਪੇਸ਼ੈਂਟ ਕਹੂੰਗਾ, ਮੈਂ ਉਹਨਾਂ ਨੂੰ ਐਡਿਕਟਡ ਨਹੀਂ ਕਹਿੰਦਾ। ਸੋ ਉਹਨਾਂ ਨੂੰ ਵੀ ਠੀਕ ਕਰਾਂਗੇ ਤੇ ਕੋਈ ਐਸੀ ਗੱਲ ਨਹੀਂ। ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਉਹ ਪਾਤਰ ਸਾਹਿਬ ਦਾ ਸ਼ੇਰ ਹੈ, ਕੀ ਹੋਇਆ ਜੇ ਪਤਝੜ ਆਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਆਪਾਂ ਕਲਮੇ ਲੱਭ ਲਾਂਗੇ ਪੰਜਾਬ ਨੂੰ ਰੰਗਲਾ ਬਜਾਉਣ ਦੇ ਬਣਾਉਣ ਦੇ, ਪਰ ਆਪਾਂ ਨੂੰ ਫੁੱਲਾਂ ਜੋਗੀ ਜ਼ਮੀਨ ਰੱਖਣੀ ਪਊ।
ਮਾਨ ਸਾਹਿਬ, ਹਰਿਆਲੀ ਹਰਿਆਲੀ ਨੂੰ ਬਚਾਉਣ ਦੇ ਲਈ ਜੇਕਰ ਪੰਚਾਇਤਾਂ ਤੱਕ ਕੋਈ ਅਜਿਹਾ ਉਪਰਾਲਾ ਕੀਤਾ ਜਾਵੇ, ਕੋਈ ਪੰਚਾਇਤਾਂ ਦੀ ਜ਼ਮੀਨ ਤੇ ਰੁੱਖ ਲਗਵਾ ਤੇ ਜੰਗਲ ਬਣਾ
ਨਹੀਂ, ਅਸੀਂ ਇਹਦੇ ਇਹਦੇ ਤੇ ਵੀ ਇਹਦੇ ਤੇ ਵੀ ਕਰ ਰਹੇ ਇਹਦੇ ਤੇ ਵੀ ਕਰ ਰਹੇ ਹਾਂ ਕਿ ਘੱਟੋ ਘੱਟ ਜਿੱਥੇ ਇੱਕ ਕਨੈਕਸ਼ਨ ਹੈ ਉੱਥੇ ਅਪੀਲ ਕਰ ਰਿਹਾ ਮੈਂ, ਕੋਈ ਮੈਂ ਇਹ ਨਹੀਂ ਕਰ ਰਿਹਾ, ਉਹ ਆਰਡਰ ਕਰਤਾ ਮੈਂ ਕਿ ਜਿੱਥੇ ਟਿਊਬਵੈੱਲ ਚੱਲਦਾ ਉੱਥੇ ਘੱਟੋ ਘੱਟ ਦੋ ਚਾਰ ਦਰਖਤ ਤਾਂ ਹੋਣ ਨਾ। ਆਪਾਂ ਤਾਂ ਇਹ ਸਮਝਣ ਲੱਗੇ ਪਤਾ ਨਹੀਂ ਦਰਖਤ ਸਾਡੇ ਦੁਸ਼ਮਣ ਨੇ। ਸੋ ਅੱਜ ਅੱਜ ਹਾਲਾਤ ਇਹ ਨੇ, ਦੁਬਈ ਦਾ ਟੈਂਪਰੇਚਰ ਸੈਂਤੀ ਡਿਗਰੀ ਹੈ, ਪੰਜਾਬ ਦਾ ਟੈਂਪਰੇਚਰ ਪੰਜਾਹ ਡਿਗਰੀ ਹੈ, ਕਿਉਂਕਿ ਉਹਨਾਂ ਨੇ ਦਰਖਤ ਲਾਏ ਨੇ, ਅਸੀਂ ਦਰਖਤਾਂ ਨੂੰ ਅੱਗ ਲਾਈ ਹੈ। ਆਹ ਨਵਾਂ ਨਵਾਂ ਚੱਲ ਪਿਆ ਹੁਣ, ਮਤਲਬ ਕਣਕ ਦੇ ਨਾੜ ਨੂੰ ਵੀ ਅੱਗ ਲਾਉਣ ਲੱਗ ਗਏ। ਉਹਦੇ ਨਾਲ ਕੀ ਹੈ, ਸੜਕਾਂ ਦੇ ਨੇੜੇ ਤੇੜੇ ਵਾਲਾ ਜਿਹੜੇ ਸਾਰੇ ਦਰਖਤ ਨੇ ਉਹ ਇੱਕ ਵਾਰੀ ਝੁਲਸ ਗਏ, ਇੱਕ ਵਾਰੀ ਝੁਲਸੇ ਗਏ ਤਾਂ ਫਿਰ ਦੁਬਾਰੇ ਉਹ ਵਾਪਸ ਨਹੀਂ। ਪਰ ਹਾਂ ਇਹ ਹੈ ਕਿ ਪੰਜਾਬ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਦੱਸਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹ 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 ਵਚਨ ਤੇ ਵੀ ਸਾਨੂੰ ਥੋੜਾ ਬਹੁਤ ਪੂਰਾ ਉਤਰਨ ਦੀ ਲੋੜ ਹੈ। ਸਰਕਾਰ ਵੱਲੋਂ ਕੋਈ ਅਸੀਂ ਕਮੀ ਨਹੀਂ ਰਹਿਣ ਦੇਵਾਂਗੇ ਕਿ ਇਸ ਪੱਖੋਂ ਜੀ ਸਰਕਾਰ ਕਿਧਰੇ ਹੋਰ ਸੀ, ਆਮ ਲੋਕ। ਮੈਂ ਕਹਿੰਦਾ ਜੇ ਕੋਈ ਸਾਡੇ ਕੋਲੇ ਬਾਬਾ ਸੀਚੇਵਾਲ ਜੀ ਸਾਡੇ ਸਭਾ ਦੇ ਮੈਂਬਰ ਨੇ, ਅੱਜ ਕੱਲ੍ਹ ਤਾਂ ਪੰਜ ਪੰਜ ਫੁੱਟ ਦੇ ਦਸ ਦਸ ਫੁੱਟ ਦੇ ਜਿਹੜੇ ਨੇ ਬੂਟੇ ਮਿਲ ਜਾਂਦੇ ਨੇ ਨਰਸਰੀਆਂ ਚੋਂ, ਜਾਣੀ ਕਿ ਚੱਕ ਕੇ ਲਾਉਣੇ ਹੀ ਨੇ, ਕਿਸੇ ਅਵਾਰਾ ਪਸ਼ੂ ਦਾ ਜਾਂ ਕਿਸੇ ਦਾ ਹੋਰ ਦਾ ਜਾਂ ਕੋਈ ਟਰੀ ਗਾਰਡ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਸੋ ਫਿਰ ਵੀ ਜੇ ਆਪਾਂ ਪੰਜਾਬ ਨੂੰ ਆਪਾਂ ਕਲਰ ਮਤਲਬ ਬਣਾਉਣਾ ਹੈ ਤਾਂ ਹੁਣ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਕਿ ਜਿਹੜਾ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਹੋਰ ਜ਼ਿਆਦਾ ਨੀਚੇ ਜਾ ਰਿਹਾ। ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ, ਬੇਨਤੀ ਕਰ ਰਿਹਾ ਕਿ ਨਹਿਰਾਂ ਦਾ ਪਾਣੀ ਵਰਤ ਲਓ। ਅਸੀਂ ਨਹਿਰਾਂ ਵਾਲੇ ਪਾਣੀ ਨੂੰ ਬਹੁਤ ਵੱਡੇ ਪੱਧਰ ਤੇ ਅਸੀਂ ਲੱਗੇ ਹੋਏ ਹਾਂ ਕਿ ਨਹਿਰਾਂ ਵਾਲਾ ਪਾਣੀ ਜਿਹੜਾ ਉਹ ਚਲਾ ਜਾਵੇ ਖੇਤਾਂ ਤੱਕ, ਤਾਂ ਕਿ ਟਿਊਬਵੈੱਲ ਨਾ ਚਲਾਉਣਾ ਪਵੇ, ਠੀਕ ਹੈ ਨਾ। ਸੋ ਲੱਗੇ ਤਾਂ ਹੋਏ ਆ, ਬਾਕੀ ਅੱਗੇ ਲੋਕ ਨੇ, ਪਬਲਿਕ ਹੈ।
ਮਾਨ ਸਾਹਿਬ, ਐਮਪੀ ਐਮਪੀ ਸਰਬਜੀਤ ਸਿੰਘ ਖਾਲਸਾ ਨੇ ਕਿਹਾ ਕਿ ਟੇਬਲ ਟਾਕ ਦੇ ਨਾਲ ਮੈਂ ਖਾਲਿਸਤਾਨ ਦੀ ਮੰਗ ਕਰਾਂਗਾ। ਨਾਲ ਹੀ ਉਹਨਾਂ ਨੇ ਕਿਹਾ, ਸੁਖਜਿੰਦਰ ਰੰਧਾਵਾ ਨੇ ਵੀ ਕਿਹਾ ਕਿ ਅਕਾਲੀ ਦਲ ਦਾ ਪੰਜਾਬ 'ਚ
ਇਹ ਉਹਨਾਂ ਇਹ ਉਹਨਾਂ ਨਾਲ ਗੱਲ ਕਰੋ ਜੀ, ਇਹ ਇਹ ਉਹਨਾਂ ਨਾਲ ਗੱਲ।
ਜਲੰਧਰ ਵੈਸਟ ਤੋਂ ਬਹੁਤ ਮਾੜੇ ਹਾਲਾਤ ਨੇ, ਉੱਥੇ ਜਾਨਵਰ ਮਰ ਰਹੇ ਨੇ, ਕੋਲੇ ਪਿੰਡਾਂ ਵਾਲੇ ਨੇ ਜਿਹੜੇ ਉਹ ਪਰਚ ਡੈਮ।
ਕਿੱਥੇ ਜੀ? ਹਾਂਜੀ ਹਾਂਜੀ,
ਉੱਥੇ ਜਾਨਵਰ ਬਹੁਤ ਵੱਡੇ ਤੌਰ ਤੇ ਮਰ ਰਹੇ ਨੇ, ਜਿਹੜੇ ਪਿੰਡਾਂ ਵਾਲੇ ਨੇ ਉਹ ਆਪਦੇ ਤੌਰ ਤੇ ਕਰ ਰਹੇ ਨੇ ਜੀ।
ਨਹੀਂ ਦੇਖੋ, ਪਤਾ ਕੀ ਹੈ, ਕਈ ਵਾਰੀ ਨਾ ਕਈ ਵਾਰੀ ਸਾਨੂੰ ਗਲਤਫਹਿਮੀਆਂ ਵੀ ਹੋ ਜਾਂਦੀਆਂ ਨੇ ਕਿ ਪਤਾ ਨਹੀਂ ਜੇ ਆਹ ਦਰਖਤ ਲੱਗ ਗਿਆ ਧਰਤੀ 'ਚੋਂ ਪਾਣੀ ਖਾ ਜਾਊਗਾ, ਇਹ ਇਹ ਤਾਂ ਸਾਡੀ ਫਸਲ ਨਹੀਂ ਹੋਣ ਦੇਊਗਾ। ਇਸ ਤਰ੍ਹਾਂ ਦਾ ਅੱਜ ਕੱਲ੍ਹ ਕੋਈ ਪ੍ਰੋਬਲਮ ਨਹੀਂ ਹੈ। ਆਪਣੇ ਯੂਨੀਵਰਸਿਟੀ ਹੈ ਆਪਣੇ ਕੋਲੇ, ਆਪਣੇ ਕੋਲੇ ਇੰਨਾ ਵਧੀਆ ਵਾਤਾਵਰਨ ਨੂੰ ਬਚਾਉਣ ਵਾਲੇ ਪ੍ਰੇਮੀ ਨੇ। ਬਹੁਤ ਸਾਰੇ ਪਿੰਡਾਂ ਦੇ ਪਿੰਡ ਨੇ ਜਿੱਥੇ ਅੱਜ ਵੀ ਪਰਾਲੀ ਨੂੰ ਅੱਗ ਨਹੀਂ ਲਾਉਂਦੇ। ਬਹੁਤ ਸਾਰੇ ਪਿੰਡਾਂ ਦੇ ਪਿੰਡ ਨੇ ਜਿੱਥੇ ਜਿਹੜੇ ਨੇ ਉਹ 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 ਹਰਿਆਲੀ ਵਾਸਤੇ ਮਤਲਬ ਐਫਰਟ ਕਰਦੇ ਰਹਿੰਦੇ, ਆਪਦੇ ਵੱਲੋਂ ਕਰਦੇ ਰਹਿੰਦੇ ਆ। ਕੋਈ ਐਨ ਆਰ ਆਈ ਸਹਾਇਤਾ ਕਰਦਾ, ਕੋਈ ਕਿਵੇਂ ਕਰਦਾ। ਪਰ ਮੈਨੂੰ ਲੱਗਦਾ ਮੈਂ ਉਮੀਦ ਰੱਖਣ ਵਾਲਾ ਬੰਦਾ, ਮੈਂ ਪੋਜ਼ਿਟਿਵ ਐਟੀਟਿਊਡ ਵਾਲਾ ਬੰਦਾ, ਮੈਨੂੰ ਉਮੀਦ ਹੈ ਕਿ ਪੰਜਾਬ ਜਿਹੜਾ ਦੁਬਾਰੇ ਜੇ ਰੰਗਲਾ ਬਣੂਗਾ ਤਾਂ ਉਸ ਰੰਗਲੇ ਰੰਗੇ ਰੰਗਲੇ ਪੰਜਾਬ ਦੇ ਵਿੱਚ ਹਰਾ ਵੀ ਰੰਗ ਹੋਊਗਾ।
ਮਾਨ ਸਾਹਿਬ, ਸ਼ੀਤਲ ਅੰਗੁਰਾਲ ਨੂੰ ਜਿਹੜਾ ਬਣਾ।